ਅੱਜ ਅਸੀਂ ਤਹਿਸੀਲ ਦਫ਼ਤਰ ਫਤਿਹਗੜ ਚੂੜੀਆਂ ਵਿੱਚ ਆਪਣਾ ਰੋਸ ਧਰਨਾ ਦਿੱਤਾ ਵਾ, ਜਿਹਦੇ ਰਾਹੀਂ ਪ੍ਰਸ਼ਾਸਨ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਇਸ ਤਹਿਸੀਲ ਵਿੱਚ ਬੜੇ ਵੱਡੇ ਪੱਧਰ ਤੇ ਜਿਹੜੀ ਆ ਉਹ ਰਿਸ਼ਵਤਖੋਰੀ ਚੱਲ ਰਹੀ ਆ ਤੇ ਬਹੁਤ ਸਾਰੇ ਦਲਾਲ ਜਿਹੜੇ ਆ ਇੱਥੇ ਸਰਗਰਮ ਨੇ, ਜਿਨ੍ਹਾਂ ਰਾਹੀਂ ਹੀ ਕੰਮ ਹੁੰਦੇ ਆ। ਉਹਨਾਂ ਤੋਂ ਬਿਨਾਂ ਕੰਮ ਕਰਾਉਣਾ ਇੱਥੇ ਸੰਭਵ ਨਹੀਂ ਹੈਗਾ। ਜਿਹੜੀ ਕਲੋਨੀ ਤੋਂ ਬਾਹਰ ਵੀ ਜਗ੍ਹਾ ਨੇ ਤੇ ਪਚਾਨਵੇਂ ਤੋਂ ਪਹਿਲਾਂ ਦੀਆਂ ਵਾ, ਜੇਕਰ ਉਹਨਾਂ ਦੀਆਂ ਰਜਿਸਟਰੀਆਂ ਕਰਾਉਣ ਵੀ ਆਈਦਾ ਤੇ ਉਹਦੇ ਲਈ ਵੀ ਜਿਹੜਾ ਵਾ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਜਿਹੜੇ ਆ ਹੱਥ ਕੰਡੇ ਜਿਹੜੇ ਆ ਉਹ ਵਰਤ ਕੇ ਤੇ ਰੋਕਿਆ ਜਾਂਦਾ ਵਾ ਤੇ ਸਾਨੂੰ ਮਜਬੂਰ ਕੀਤਾ ਜਾਂਦਾ ਵਾ ਕਿ ਇਹਦੇ ਲਈ ਰਿਸ਼ਵਤ ਦਿੱਤੀ ਜਾਵੇ। ਦੂਸਰਾ, ਬਹੁਤ ਸਾਰੀਆਂ ਆਰਟੀਆਈ ਰਾਹੀਂ ਜਾਂ ਉਵੇਂ ਸ਼ਿਕਾਇਤਾਂ ਹੋਈਆਂ ਵਾ, ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਇੱਥੇ ਇੱਕ ਮੁਲਾਜ਼ਮ ਉਕਤ ਮੁਲਾਜ਼ਮ ਵੱਲੋਂ ਨੱਪ ਕੇ ਰੱਖਿਆ ਗਿਆ ਵਾ। ਤੇ ਸਾਡੀ ਇਹ ਮੰਗ ਆ ਕਿ ਜਿਹੜੀਆਂ ਵੀ ਸ਼ਿਕਾਇਤਾਂ ਵਾ ਉਹਨਾਂ ਦਾ ਨਿਪ- ਨਿਪਟਾਰਾ ਜਿਹੜਾ ਤੁਰੰਤ ਕੀਤਾ ਜਾਵੇ ਤੇ ਜਿਸ ਮੁਲਾਜ਼ਮ ਨੇ ਇਹ ਲੰਬੇ ਸਮੇਂ ਤੋਂ ਇਹ ਨੱਪ ਕੇ ਰੱਖੀਆਂ ਵਾ, ਉਹਦਾ ਤਬਾਦਲਾ ਕਰਕੇ ਤੇ ਨਿਰਪੱਖ ਜਾਂਚ ਕਰਾਈ ਜਾਵੇ। ਜੇਕਰ ਫਿਰ ਵੀ ਇਹ ਸਾਡੀ ਮੰਗ ਜਿਹੜੀ ਆ ਉੱਤੇ ਨਾ ਵਿਚਾਰ ਕੀਤਾ ਗਿਆ ਮੰਗ ਪੱਤਰ ਤੇ, ਅਗਲੇ ਹਫਤੇ ਅਸੀਂ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਦੇਣ ਲਈ ਮਜਬੂਰ ਹੋਵਾਂਗੇ।
ਮੰਗ ਪੱਤਰ ਦਿੱਤਾ, ਜੇ ਤੇ ਕਾਰਵਾਈ ਹੋਏਗੀ। ਸ਼ਿਕਾਇਤਾਂ ਅੱਗੇ ਵੀ ਅਣਗਿਣਤ ਹੋਈਆਂ, ਮੇਰੇ ਵੱਲੋਂ ਵੀ ਹੋਈਆਂ, ਇਲਾਕੇ ਵੱਲੋਂ ਵੀ ਹੋਈਆਂ, ਪਰ ਉਹ ਤੇ ਕਾਰਵਾਈ ਕੋਈ ਨਹੀਂ। ਹੁਣ ਅਸੀਂ ਅੱਜ ਰਿਮਾਈਂਡਰ ਦਿੱਤਾ ਵੀ ਮੰਗ ਪੱਤਰ ਦਿੱਤਾ ਵੀ ਜੇ ਤੁਸੀਂ ਇੱਥੇ ਹਫ਼ਤੇ ਦੇ ਅੰਦਰ ਅੰਦਰ ਕਾਰਵਾਈ ਨਹੀਂ ਕਰਦੇ ਤੇ ਅਣ ਸਮੇਂ ਲਈ ਧਰਨਾ ਜਿਹੜਾ ਦਿੱਤਾ ਲੈ। ਜਿਹੜੀਆਂ ਉਹ ਸਾਡੀਆਂ ਮੰਗਾਂ, ਆਰਟੀਆਈ ਦੇ ਜਵਾਬ ਜਿਹੜੇ ਆ, ਸ਼ਿਕਾਇਤਾਂ ਤੇ ਕਾਰਵਾਈ ਕਰਨ ਲਈ ਲਿਖਿਆ, ਜਿਹੜੀਆਂ ਕਲੋਨੀਆਂ ਢਾਉਣ ਦੇ ਆਰਡਰ ਕੀਤੇ, ਉਹਨਾਂ 'ਚ ਰਜਿਸਟਰੀਆਂ ਕਿੱਦਾਂ ਸ਼ਿਕਾਇਤਾਂ ਬਾਅਦ ਹੋ ਗਈਆਂ, ਉਹਦੀ ਪੜਤਾਲ ਕਿਉਂ ਨਹੀਂ ਹੋ ਰਹੀ, ਇਹ ਰਿਪੋਰਟ ਡੀਸੀ ਸਾਹਿਬ ਨੂੰ ਕਿਉਂ ਨਹੀਂ ਭੇਜਣ ਦੇ, ਉਹ ਮੰਗਿਆ।
ਮੈਂ ਅੱਜ ਦੀ ਹੱਡ ਬੀਤੀ ਗੱਲ ਸੁਣਾ ਰਿਹਾ ਕਿ ਰਿਸ਼ਵਤ ਕਿੱਦਾਂ ਲਈ ਜਾਂਦੀ ਆ, ਅਹ ਕਿੱਦਾਂ ਤੰਗ ਕੀਤਾ ਜਾਂਦਾ ਆ। ਮੈਂ ਅੱਜ ਰਜਿਸਟਰੀ ਫਤਿਹਗੜ੍ਹ ਚੂੜੀਆਂ 'ਚ ਕਰਾਉਣ ਵਾਸਤੇ, ਰਜਿਸਟਰੀ ਕਰਾਉਣ ਵਾਸਤੇ ਆਇਆ। ਮੈਨੂੰ ਸਵੇਰ ਦਾ ਤਾਂ ਮਤਲਬ ਮੈਡਮ ਨੇ ਤੰਗ ਕੀਤਾ ਵਾ। ਪਹਿਲਾਂ ਕਹਿੰਦੀ ਵੀ ਇਹ ਰਜ- ਆਹ ਰਜਿਸਟਰੀ ਤੋਂ ਐਸੇ ਮੈਡਮ।
ਕਿਹੜੇ ਮੈਡਮ ਨੇ? ਅੱਛਾ।
ਪਹਿਲਾਂ ਤਾਂ ਕਿਹਾ ਵੀ ਇਹ ਰਜਿਸਟਰੀ ਰਜਿਸਟਰੀ ਨਹੀਂ ਹੋਣੀ। ਫਿਰ ਮੈਂ ਕਿਹਾ, ਮੈਡਮ, ਭਾਵੇਂ ਜਿਹੜੀ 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 ਤਹਿਸੀਲ ਦੀ ਮੋਹਰ ਲੱਗੀ ਉਹ ਅਸਲ ਰਜਿਸਟਰੀ ਆ, ਕਿਉਂਕਿ ਉਹਦੇ ਪੈਸੇ ਪੰਦਰਾਂ ਸੌ ਰੁਪਈਆ ਫੀਸ ਤਾਰੀ ਹੋਈ ਆ, ਅਸਲ ਹੀ ਆ। ਨਹੀਂ, ਤੁਸੀਂ ਅਸਲ ਲਿਆਓ, ਮੈਂ ਐਫ ਆਈ ਦੀ ਨਕਲ ਲਿਆਓ। ਮੈਂ ਕਿਹਾ ਐਫ ਆਈ ਦੀ ਨਕਲ ਕਾਹਦੀ ਹੋਣੀ ਆ, ਜਦੋਂ ਰਜਿਸਟਰੀ ਦੀ ਨਕਲ ਹੋ- ਹੋਈ ਹੋਈ ਤਾਂ। ਫਿਰ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਮੈਡਮ ਹੁਣ ਕਹਿੰਦੀ ਆ ਜੀ ਅ, ਕਮੇਟੀ ਦਾ ਰਿਕਾਰਡ ਲੈ ਕੇ ਆਓ, ਜਦੋਂ ਕਿ ਪਚਾਨਵੇਂ ਤੋਂ ਪਹਿਲਾਂ ਨਾ ਤਾਂ ਅ, ਰਜਿਸਟਰੀ ਦੀ ਕੋਈ ਐਨਓਸੀ ਲੱਗਦੀ ਹੈ, ਨਾ ਕੋਈ ਰਿਕਾ- ਰਿਕਾਰਡ ਮੰਗਣ ਦੀ ਲੋੜ ਪੈਂਦੀ ਹੈ। ਮੈਂ ਅੱਗੇ ਵੀ ਰਜਿਸਟਰੀ ਕਰਾਈ ਹੈ, ਕੋਈ ਕਿਸੇ ਤਰ੍ਹਾਂ ਦਾ ਸਰਕਾਰੀ ਕਮੇਟੀ ਦਾ ਰਿਕਾਰਡ ਨਹੀਂ ਮੰਗਿਆ ਗਿਆ, ਸਿਰਫ ਰਜਿਸਟਰੀ ਦੀ ਨਕਲ ਮੰਗੀ। ਸਿਰਫ ਮੈਨੂੰ ਹਰਿਆਸਮੈਂਟ ਕੀਤਾ ਜਾਂਦਾ ਜਾ ਰਿਹਾ ਕਿ ਮੈਂ ਪੈਸੇ ਦੇਵਾਂ ਤੇ ਅ, ਮੇਰੀ ਰਜਿਸਟਰੀ ਹੋ ਜਾਏ। ਮੈਂ ਪੈਸੇ ਦੇਣੇ ਨਹੀਂ, ਮੇਰੀ ਰਜਿਸਟਰੀ ਹੋਣੀ ਨਹੀਂ।
ਹਾਂਜੀ ਮੈਡਮ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸਵਿੰਦਰ ਕੌਰ ਆ। ਮੈਂ ਤਹਿਸੀਲ ਆਫਿਸ ਫਤਿਹਗੜ ਚੂੜੀਆਂ ਵਿਖੇ ਆਰਸੀ ਦੀ ਪੋਸਟ ਤੇ ਕੰਮ ਕਰ ਰਹੀ ਹਾਂ।
ਅੱਜ ਕੁਝ ਲੋਕਾਂ ਨੇ ਧਰਨਾ ਦਿੱਤਾ ਹੈ।
ਹਾਂਜੀ, ਮੈਨੂੰ ਪਤਾ ਲੱਗਾ ਹੈ, ਮੈਂ ਅੱਜ ਛੁੱਟੀ ਤੇ ਸੀ ਤੇ ਮੈਨੂੰ ਪਤਾ ਲੱਗਾ ਮੇਰੇ ਖਿਲਾਫ ਜਿਹੜਾ ਧਰਨਾ ਜਿਹੜਾ ਦਿੱਤਾ ਗਿਆ ਵਾ।
ਜੀ ਜੀ
ਜਿਹੜਾ ਵੀ ਕੰਮ ਹੈਗਾ ਵਾ, ਜਿਹੜੇ ਮੇਰੇ ਅਧਿਕਾਰ ਖੇਤਰ ਦੇ ਵਿੱਚ ਹੈਗਾ ਹੈ, ਮੈਂ ਸਿਰਫ ਉਹੀ ਕੰਮ ਕਰਦੀ ਹਾਂ। ਜਿਹੜਾ ਮੇਰੇ ਅਧਿਕਾਰ ਖੇਤਰ ਦੇ ਵਿੱਚ ਕੰਮ ਨਹੀਂ ਹੈਗਾ, ਮੈਂ ਉਹ ਕੰਮ ਕਿਵੇਂ ਕਰ ਸਕਦੀ ਹਾਂ?
ਜੀ ਜੀ।
ਠੀਕ ਹੈ, ਜਿਹੜੇ ਇਹ ਲੋਕ ਇਕੱਠੇ ਹੋਏ ਨੇ, ਇਹ ਜਾਣ ਬੁੱਝ ਕੇ ਮੈਨੂੰ ਹਰਾਸਮੈਂਟ ਕਰ ਰਹੇ ਨੇ ਇੱਕ ਲੇਡੀਜ਼ ਦੇ ਨਾਤੇ ਹੋਣ ਤੇ।
ਜਿਸ ਤਰ੍ਹਾਂ ਕੋਈ ਪੈਸੇ ਦੇ ਲੈਣ ਦੇਣ ਦੀਆਂ ਗੱਲਾਂ ਕਰਦੇ ਨੇ ਕਿ ਕੰਮ ਕਾਜਾਂ ਦੇ ਬਦਲੇ ਪੈਸੇ ਲਏ ਜਾਂਦੇ ਨੇ।
ਐਵੇਂ ਦੀ ਕੋਈ ਵੀ ਗੱਲ ਨਹੀਂ ਹੈਗੀ। ਨਾ ਤਾਂ ਮੈਂ ਕਿਸੇ ਕੋਲ ਮੰਗ ਕਰਦੀ ਹਾਂ ਤੇ ਨਾ ਹੀ ਮੈਨੂੰ ਲੋੜ ਹੈ ਕਿਸੇ ਕੋਲ ਮੰਗ ਕਰਨ ਦੀ ਪੈਸਿਆਂ ਦੇ ਸੰਬੰਧ 'ਚ।
ਜਿਹੜਾ ਉਹਨਾਂ ਨੇ ਮੰਗ ਪੱਤਰ ਦਿੱਤਾ ਹੈ, ਓਕੇ, ਮੰਗ ਪੱਤਰ ਜਿਹੜਾ ਮੈਨੂੰ ਦਿੱਤਾ ਹੈਗਾ, ਮੈਂ ਉੱਚ ਅਧਿਕਾਰੀਆਂ ਨੂੰ ਭੇਜ ਦੇਵਾਂਗੀ। ਉਹਨਾਂ ਦੀ ਜਿਹੜੀ ਮੰਗਾਂ ਹੈ ਅਤੇ ਪੂਰੇ ਉਹਦੇ ਨਾਲ ਆਪਾਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਜਿਹੜੀ ਉਹਨੇ ਮੰਗ ਕੀਤੀ, ਮੇਰੀ ਐਕਚੁਅਲ ਬਦਲੀ ਥੋੜ੍ਹੇ ਦਿਨ ਪਹਿਲਾਂ ਹੀ ਹੋਈ ਹੈ ਇੱਥੇ ਪੋਸਟਿੰਗ 'ਤੇ, ਇਸ ਕਰਕੇ ਮੇਰੇ ਜਿਹੜਾ ਇਹ ਮਸਲਾ ਜਿਹੜਾ ਜਿਹੜਾ ਵੀ ਇਹਨਾਂ ਦੇ ਮਸਲੇ ਨੇ, ਉਹ ਮੇਰੇ ਧਿਆਨ ਵਿੱਚ ਨਹੀਂ ਸੀਗੇ। ਅੱਜ ਇਹਨਾਂ ਨੇ ਮੇਰੇ ਧਿਆਨ ਵਿੱਚ ਲਿਆਂਦੇ ਨੇ, ਉਹ ਆਪਾਂ ਸਾਰੇ ਇਹਨਾਂ ਦੇ ਹੱਲ ਕਰਾਂਗੇ।